ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਕਥਾ ਆਰੰਭ ਕਰਨ ਤੋਂ ਪਹਿਲਾਂ ਮੇਰੇ ਸਾਹਮਣੇ ਇੱਕਦਮ ਅਖਾਣ ਚੇਤੇ ਆ ਗਿਆ, ਅੰਨਾ ਵੰਡੇ ਰਿਉੜੀਆਂ ਮੁੜ ਕੁੜ ਆਪਣਿਆਂ ਨੂੰ। ਇਹ ਕਹਾਵਤ ਹੈ, ਅੰਨਾ ਵੰਡੇ ਰਿਉੜੀਆਂ ਮੁੜ ਕੁੜ ਆਪਣਿਆਂ ਨੂੰ। ਇਹ ਗੱਲ ਮੈਨੂੰ ਕਿਉਂ ਕਹਿਣੀ ਪਈ? ਮੇਰੀ ਜਾਣਕਾਰੀ ਕਾਰੀ ਦੇ ਮੁਤਾਬਕ ਘੱਟ ਤੋਂ ਘੱਟ ਇੱਥੇ ਅੱਠ ਪੀਹੀ ਜਥੇ ਆਏ ਹੋਣਗੇ ਤੇ ਉਹਨਾਂ ਨੇ ਬੋਲਣਾ, ਤੇ ਸੈਕਟਰੀ ਨੇ ਕਹਿ ਦਿੱਤਾ ਵੀ ਗਿਆਨੀ ਜੀ ਨੂੰ ਇੱਕ ਘੰਟਾ, ਤੇ ਉਹਨਾਂ ਕਹਿਣਾ ਵੀ ਗਿਆਨੀ ਨੂੰ ਇੱਕ ਘੰਟਾ ਤੇ ਸਾਨੂੰ ਪੰਜ ਪੰਜ ਮਿੰਟ। ਇਸ ਕਰਕੇ ਮੇਰਾ ਬਾਬੇ ਭਲਵਾਨ ਨਾਲ ਪ੍ਰੇਮ ਸੀ ਔਰ ਉਹਨਾਂ ਦੇ ਪ੍ਰੇਮ ਕਰਕੇ ਮੈਂ ਇੱਥੇ ਆਇਆ। ਤੇ ਆਮ ਹੁੰਦਾ ਵੀ ਮੈਨੂੰ ਟਾਈਮ ਵੱਧ ਮਿਲੇ ਤੇ ਮੇਰੇ ਅੱਗੇ ਨੋਟਾਂ ਦੀ ਢੇਰੀ ਲੱਗ ਜਾਏ। ਮੈਂ ਇਸ ਲਈ ਕਥਾ ਨਹੀਂ ਕਰਦਾ। ਮੇਰਾ ਨਿਸ਼ਾਨਾ ਐਸ ਬਾਪੂ ਦੀ ਖੁਸ਼ੀ ਲੈਣਾ। ਜਿਹਦੇ ਤੇ ਇਹ ਖੁਸ਼ ਹੈ ਨਾ, ਉਹਦੇ ਮਗਰ ਮਗਰ ਪਦਾਰਥ। ਲੇਕਿਨ ਬਦਕਿਸਮਤੀ ਹੈ, ਆਪਾਂ ਇਹਨੂੰ ਛੱਡ ਕੇ ਤੇ ਇਹਦੇ ਮਗਰ ਮਗਰ ਫਿਰਦੇ, ਪਰ ਇਹ ਵੀ ਰਹਿੰਦੀ ਤੇ ਉਹਦੇ ਵੱਲੋਂ ਵੀ ਚਲੀ ਜਾਂਦੀ ਹੈ। ਮੇਰੇ ਭਰਾ, ਤੁਸੀਂ ਪ੍ਰਚਾਰਕ ਆਇਓ, ਮੈਂ ਆਪਣੇ ਵੱਲੋਂ ਕੰਨ ਫੜ ਕੇ ਕਹਿਣ ਲੱਗਾ, ਕਦੇ ਇਹਦਾ ਗਲਤ ਅਰਥ ਨਾ ਕਰਨਾ। ਮੈਨੂੰ ਸ਼੍ਰੋਮਣੀ ਕਮੇਟੀ ਨੇ ਦੋ ਦਸਤਾਰਾਂ ਦਿੱਤੀਆਂ ਨੇ, ਇੱਕ ਭਾਈ ਗੁਰਦਾਸ ਦੀ, ਇੱਕ ਬਾਬਾ ਬੁੱਢਾ ਸਾਹਿਬ ਦੀ। ਔਰ ਮੈਂ ਉਸ ਡਿਊਟੀ ਮੁਤਾਬਕ, ਮੈਂ ਭਾਈ ਗੁਰਦਾਸ ਜੀ ਵਰਗਾ ਨਹੀਂ, ਮੈਂ ਬਾਬੇ ਬੁੱਢਾ ਸਾਹਿਬ ਦੇ ਚਰਨਾਂ ਵਰਗਾ ਵੀ ਨਹੀਂ, ਪਰ ਮੇਰੀ ਉਸ ਥਾਂ ਤੇ ਡਿਊਟੀ ਹੋਣ ਕਰਕੇ ਮੈਂ ਤੁਹਾਨੂੰ ਸੁਨੇਹਾ ਦਿਆਂ, ਉਪਰਾਲਾ ਕਰਿਆ ਕਰੋ ਇਹਦੇ ਨਾਲ ਬਣਾਉਣ ਦਾ। ਇਹਦੇ ਨਾਲ ਬਣ ਗਈ ਤੇ ਇਹ ਮਗਰ ਮਗਰ ਆਵੇਗਾ। ਬਾਣੀ ਦੀਆਂ ਪੰਕਤੀਆਂ ਨੇ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮ ਮਤ ਰਹੇ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰੇ ਸਿੱਧੀ, ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਇਹ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਮਗਰ ਮਗਰ ਤੁਰੀਆਂ ਫਿਰਦੀਆਂ ਨੇ, ਜਿਹੜਾ ਪ੍ਰਮਾਤਮਾ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਲੈ। ਕਥਾ ਇੱਕ ਇਹੋ ਜਿਹਾ ਟੌਪਿਕ ਹੈ ਵੀ ਇਹਦੇ ਵਿੱਚੋਂ ਵੱਖ-ਵੱਖ ਪ੍ਰਕਰਨ ਆ ਜਾਂਦੇ ਨੇ। ਮੈਂ ਹੁਣੇ ਗੱਲ ਕੀਤੀ ਹੈ ਵੀ ਇਹ ਨੌ ਨਿਧੀਆਂ ਮਗਰ ਮਗਰ ਆਉਣਗੀਆਂ। ਬਾਬੇ ਮਨੀ ਸਿੰਘ ਨੇ ਇੱਕ ਟੀਕਾ ਕੀਤਾ, ਦੋ ਟਕਸਾਲਾਂ ਨੇ, ਇੱਕ ਬਾਬੇ ਮਨੀ ਸਿੰਘ ਦੀ, ਇੱਕ ਬਾਬੇ ਦੀਪ ਸਿੰਘ ਦੀ। ਬਾਬਾ ਮਨੀ ਸਿੰਘ ਨੇ ਜ਼ਿਕਰ ਕੀਤਾ ਹੈ ਕਿ ਇੱਕ ਜਲੰਧਰ ਜ਼ਿਲ੍ਹੇ ਦਾ ਅਰਾਈਂ, ਉਹ ਆਪਣੀ ਪੇਟ ਦੀ ਮਜਬੂਰੀ ਕਰਕੇ ਰੋਟੀ ਵਾਸਤੇ ਘਰੋਂ ਨਿਕਲ ਗਿਆ ਵੀ ਕਿਤੇ ਰੋਟੀ ਦਾ ਵਿਹਾਰ ਚੱਲ ਰਿਹਾ।
ਭਾਣਾ ਕੁਦਰਤ ਦਾ, ਉਹ ਬਾਹਰ ਦੇ ਇਲਾਕੇ ਵਿੱਚ ਗਿਆ। ਉੱਥੇ ਕਮਾਲੀਏ ਵਾਲੇ ਸੰਤ ਕੀਰਤਨ ਕਰਦੇ ਸਨ ਔਰ ਉਹਨਾਂ ਦਾ ਪ੍ਰੋਗਰਾਮ ਦੋ ਹਫ਼ਤੇ ਦਾ ਸੀ। ਗੁਰਦੁਆਰਾ ਇੱਕ ਇਹੋ ਜਿਹੀ ਮਹਾਨ ਸੰਸਥਾ ਹੈ ਜਿੱਥੇ ਕੋਈ ਵੀ ਆਵੇ, ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕੀ ਲੈਣ ਆਇਆ। ਮੁਸਲਮਾਨਾਂ ਦੀ ਮਸਜਿਦ ਵਿੱਚ ਕੋਈ ਹਿੰਦੂ ਜਾਵੇ ਤੇ ਕਹਿੰਦੇ ਕਾਫਰ ਕੀ ਲੈਣ ਆਇਆ। ਹਿੰਦੂਆਂ ਦੇ ਮੰਦਿਰ ਵਿੱਚ ਕੋਈ ਮੁਸਲਮਾਨ ਜਾਵੇ ਤੇ ਕਹਿਣਗੇ ਮਲੇਛ ਕੀ ਲੈਣ ਆਇਆ। ਲੇਕਿਨ ਗੁਰਦੁਆਰੇ ਵਿੱਚ ਕੋਈ ਵੀ ਆ ਜਾਏ, ਅਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੂੰ ਕੀ ਲੈਣ ਆਇਆ। ਕਿਉਂ? ਕਿਉਂਕਿ ਗੁਰੂ ਕੀ ਬਾਣੀ ਕਹਿੰਦੀ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਮੁਸਲਮਾਨਾਂ ਨੂੰ ਵੀ ਕਹਿੰਦਾ, ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੇ ਨੇੜੇ ਜੋ ਕੁਸਮ ਪਾਟ ਘਿਓ ਪਾ ਘਰਾ। ਜੇ ਮੁਸਲਮਾਨ ਬਣਿਆ ਨਾ ਤੇ ਮਨ ਨਰਮ ਰੱਖ, ਮੁਸਲਮਾਨ ਮੋਮ ਦਿਲ ਹੋਵੇ, ਮੁਸਲਮਾਨ ਦੀ ਵਿਆਖਿਆ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੇ ਨੇੜੇ ਜੋ ਕੁਸਮ ਪਾਟ ਘਿਓ ਪਾ ਘਰਾ। ਕਹਿੰਦੇ ਜਿਵੇਂ ਘਿਓ ਦਾ ਰੰਗ ਮਾੜਾ ਜਿਹਾ ਹਰਿਆ ਹੁੰਦਾ ਨਾ, ਇਸ ਪ੍ਰਕਾਰ ਗੁਰਮੁਖਾ ਮੋਮ ਦਿਲ ਬਣ ਤੇ ਫਿਰ ਮੁਸਲਮਾਨ, ਵਰਨਾ ਤੂੰ ਮੁਸਲਮਾਨ ਨਹੀਂ। ਗੁਰਮੁਖੋ, ਇਹ ਰਾਈ ਮੁਸਲਮਾਨ ਉੱਥੇ ਗਿਆ ਔਰ ਇਹਨੇ ਸੋਚਿਆ ਵੀ ਨਾਲੇ ਚਾਰ ਦਿਨ ਇੱਥੇ ਰੋਟੀ ਦਾ, ਕਿਉਂਕਿ ਮਹਾਂਪੁਰਸ਼ਾਂ ਨੇ ਦੋ ਹਫ਼ਤੇ ਕਥਾ ਕਰਨੀ ਹੈ ਤੇ ਦੋ ਹਫ਼ਤੇ ਮੇਰਾ ਰੋਟੀ ਪਾਣੀ ਦਾ ਕੰਮ ਚੱਲ ਜਾਏਗਾ, ਭਾਣਾ ਰੱਬ ਦਾ। ਉਹਨੇ ਸੋਚਿਆ ਵੀ ਜੋੜੇ ਖਾਨਾ ਵਧੀਆ ਕੰਮ ਹੈ, ਜੋੜੇ ਫੜ ਕੇ ਰੱਖੀ ਜਾਵਾਂਗਾ, ਸ਼ਾਮ ਨੂੰ ਪ੍ਰਸ਼ਾਦਾ ਛਕ ਲਾਂਗਾ। ਦੀਵਾਨ ਸਮਾਪਤ ਹੋਇਆ, ਸੰਤ ਕਮਾਲੀਏ ਵਾਲੇ ਜੋੜਾ ਲੈਣ ਲੱਗੇ। ਆਪਾਂ ਦਿਲੋਂ ਅਰਦਾਸ ਨਹੀਂ ਕਰਦੇ। ਮੈਂ ਗੱਲ ਕਹਿਣ ਲੱਗਾ, ਜੇ ਤੁਸੀਂ ਇਸ ਗੱਲ ਤੇ ਯਕੀਨ ਨਹੀਂ ਕਰਨਾ, ਮੇਰਾ ਆਪਣੀ ਜ਼ਿੰਦਗੀ ਦਾ ਤਜਰਬਾ ਗੁਰਮੁਖੋ, ਮੈਂ ਗੁਰੂ ਅੱਗੇ ਅਰਦਾਸ ਮਗਰੋਂ ਕਰਦਾ ਤੇ ਗੁਰੂ ਮੈਨੂੰ ਪਹਿਲਾਂ ਦੇ ਦਿੰਦਾ। ਇੱਥੇ ਹੰਕਾਰ ਨਹੀਂ। ਕਾਰਨ ਕੀ ਹੈ? ਕਾਰਨ ਇਹ ਹੈ, ਆਪਾਂ ਧੀਆਂ ਭੈਣਾਂ ਵਾਲੇ ਆ, ਆਪਾਂ ਬੱਚਿਆਂ ਵਾਲੇ ਆ, ਸਾਡਾ ਪੁੱਤਰ ਗੱਭਰੂ ਹੋਵੇ ਨਾ ਤੇ ਕਦੇ ਉਹਨੇ ਇਹ ਨਹੀਂ ਆਖਿਆ ਪਿਤਾ ਜੀ ਮੇਰਾ ਵਿਆਹ ਕਰ ਦਿਓ। ਸਾਡੀ ਧੀ ਮੁਟਿਆਰ ਹੋਵੇ ਤੇ ਉਹ ਆਪਣੇ ਪਿਤਾ ਨੂੰ ਇਹ ਨਹੀਂ ਕਹਿੰਦੀ ਵੀ ਮੰਮੀ ਜੀ ਮੇਰਾ ਵਿਆਹ ਕਰ ਦਿਓ। ਲੇਕਿਨ ਮਾਂ ਪਿਓ ਨੂੰ ਫਿਕਰ ਹੁੰਦਾ ਵੀ ਮੇਰਾ ਪੁੱਤ ਗੱਭਰੂ ਹੋਇਆ ਤੇ ਵਿਆਹੁਣਾ, ਮਾਂ ਪਿਓ ਨੂੰ ਫਿਕਰ ਹੁੰਦਾ ਵੀ ਮੇਰੀ ਧੀ ਸ਼ਾਦੀ ਦੇ ਯੋਗ, ਮੈਂ ਵਿਆਹੁਣੀ ਹੈ। ਇਸ ਪ੍ਰਕਾਰ ਗੁਰਮੁਖੋ, ਜੇ ਆਪਾਂ ਗੁਰੂ ਨੂੰ ਮਾਂ ਪਿਓ ਕਰਕੇ ਜਾਣਾਂਗੇ ਤੇ ਸਾਰਾ ਫਿਕਰ ਉਹ ਲੈ ਲੇਗਾ, ਕਿਉਂਕਿ ਬਾਣੀ ਦੀਆਂ ਪੰਕਤੀਆਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਕੋ ਕਿਹਾ ਕਾੜਾ ਜਿਉ। ਤੇਰੇ ਹੁੰਦਿਆਂ ਕਾਹਦਾ ਡਰ ਹੈ? ਇਸ ਪ੍ਰਕਾਰ ਗੁਰਮੁਖੋ, ਗੁਰੂ ਨੂੰ ਆਪਣਾ ਮਾਂ ਪਿਓ ਕਰਕੇ ਜਾਣੋ ਤੇ ਗੁਰੂ ਬਿਨ ਬੋਲਿਆ ਸਭ ਕੁਝ ਜਾਣਦਾ, ਕਿਛ ਆਗੇ ਕੀਚੇ ਅਰਦਾਸ। ਇਹ ਬੋਲਣ ਦੇ ਨਾਲੋਂ ਦਿਲ ਦੀ ਭਾਸ਼ਾ ਨੂੰ ਬਹੁਤ ਜਲਦੀ ਸਮਝਦਾ। ਹੋਇਆ ਕਿ ਮਹਾਤਮਾ ਜੋੜਾ ਲੈਣ ਲੱਗੇ। ਜੇ ਕਿਸੇ ਮੇਰੇ ਭੈਣ ਭਰਾ ਨੇ ਸਾਖੀ ਪੜ੍ਹਨੀ ਹੋਵੇ ਨਾ, ਜਿਹੜਾ ਸੁਖਮਨੀ ਸਾਹਿਬ ਦਾ ਟੀਕਾ ਹੈ, ਉਹਦੇ ਤੁਸੀਂ ਇਸ ਸੰਪਰਦਾਇ ਟੀਕੇ ਵਿੱਚ ਸਾਖੀ ਪੜ੍ਹ ਸਕਦੇ ਜਿਹੜੀ ਮੈਂ ਸੁਣਾ ਰਿਹਾ ਤੁਹਾਨੂੰ। ਉਹ ਕਹਿਣ ਲੱਗਾ, ਅੱਲਾ ਵਾਲਿਓ, ਤੁਹਾਡੀ ਅੱਲਾ ਮੰਨਦਾ, ਮੈਂ ਗਰੀਬ ਅਰਾਈ ਜਲੰਧਰ ਦੇ ਇਲਾਕੇ ਚੋਂ ਪੇਟ ਦਾ ਭਜਾਏ ਇੱਥੇ ਆਇਆ। ਅੱਲਾ ਅੱਗੇ ਦੁਆ ਕਰੋ ਕਿਤੇ ਅੱਲਾ ਮੇਰੀ ਗਰੀਬ ਦੀ ਸੁਣ ਲੇ, ਮੈਨੂੰ ਚਾਰ ਰੋਟੀਆਂ ਮਿਲ ਜਾਣ। ਬਾਬੇ ਕਮਾਲੀਏ ਵਾਲੇ ਕਹਿਣ ਲੱਗੇ, ਹੁਣ ਫਿਰ ਗੱਲ ਸੰਤ ਦੀ। ਸੰਤ ਕੀ ਹੈ? ਸੰਤ ਉਹੜਾ ਸੱਤ ਨਾਲ ਜੁੜਿਆ ਤੇ ਸੱਤ ਨਾਲ ਜੋੜਦਾ। ਅੱਜ ਦੇ ਸੰਤ ਸੱਤ ਨਾਲੋਂ ਜੋੜਨ ਦੀ ਬਜਾਏ ਆਪਣੇ ਪੈਰਾਂ ਨਾਲ ਜੋੜ ਰਹੇ ਨੇ। ਇਹ ਮੈਂ ਆਮ ਮੰਜੀ ਸਾਹਿਬ ਬੋਲਦਾ, ਮੈਨੂੰ ਉਹਨਾਂ ਦਾ ਡਰ ਨਹੀਂ, ਮੈਨੂੰ ਇਹਦਾ ਡਰ ਹੈ ਜਿਹਦਾ ਖਾਈਏ ਉਹਦੇ ਗੁਣ ਗਾਈਏ। ਦਸਮ ਪਾਤਸ਼ਾਹ ਦੀਆਂ ਪੰਕਤੀਆਂ ਨੇ। ਜੇ ਅੱਜ ਕੱਲ ਦੇ ਪਖੰਡੀ ਲੋਕ ਨੇ ਨਾ, ਉਹ ਕਹਿੰਦੇ ਮੇਰੋ ਹੀ ਧਿਆਨ ਧਰੋ ਨਿਸਬਾਸਰ, ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਹੈ। ਮੇਰੋ ਹੀ ਧਿਆਨ ਧਰੋ ਨਿਸਬਾਸਰ, ਔਰ ਕੋ ਭੂਲ ਕੇ ਨਾਮ ਨ ਲੀਜੈ। ਮੇਰਾ ਧਿਆਨ ਕਰੋ, ਹੋਰ ਕਿਦਾ ਭੁੱਲ ਕੇ ਨਾਂ ਨਾ ਲਿਆ ਜੇ। ਤੁਸੀਂ ਡੇਰਿਆਂ ਵਿੱਚ ਜਾਂਦੇ ਹੋ, ਬਾਹਰ ਸਟਾਲ ਲੱਗੇ ਹੁੰਦੇ ਨੇ, ਬਾਬਾ ਬਾਬਿਆਂ ਦੀਆਂ ਫੋਟੋਆਂ ਹੁੰਦੀਆਂ ਨੇ ਤੇ ਫੋਟੋਆਂ ਵਿੱਚ ਵਿੱਚ ਮਲਣ ਕਮਸ਼ੀਰ ਕੀਤਾ ਹੁੰਦਾ ਤੀਹ ਤੇਰੇ ਪੰਜਾਹ ਸਾਡੇ। ਤੇ ਜੇ ਬਾਬੇ ਦੀ ਸੌ ਵਿਕੀ ਤੇ ਬਾਬੇ ਨੂੰ ਬਣ ਗਏ ਨਾ ਸੱਤ ਹਜ਼ਾਰ ਰੁਪਈਆ। ਇਸ ਪ੍ਰਕਾਰ ਲੋਕਾਂ ਨੇ ਸੋਰਸ ਆਫ ਇਨਕਮ ਬਣਾਇਆ। ਸੰਤ ਉਹ ਹੈ ਜਿਹੜਾ ਆਪਣਾ ਤਿਆਗ ਕੇ ਤੇ ਦੂਜਿਆਂ ਦਾ ਕੰਮ ਕਰਦਾ ਹੈ। ਆਪਣਾ ਵਿਗਾੜ ਬਰਾਨਾ ਸਾਂਢੇ, ਆਪਣਾ ਵਿਗਾੜ ਕੇ ਦੂਜਿਆਂ ਦਾ ਕੰਮ ਕਰਨਾ। ਰੋਹ ਵਿਚਾਰ ਰਾਈ ਨੇ ਆਖਿਆ, ਸਾਈਂ ਲੋਕੋ, ਅੱਲਾ ਦੇ ਅੱਗੇ ਦੁਆ ਕਰੋ, ਮੈਂ ਪੇਟ ਦਾ ਭਜਾ ਇੱਥੇ ਆਇਆ, ਤੇ ਸੰਤ ਜੀ ਕਹਿਣ ਲੱਗੇ, ਕੋਈ ਜਾਣਦਾ? ਕਹਿੰਦਾ ਜੀ ਮੈਨੂੰ ਮਾੜਾ ਮੋਟਾ ਉਰਦੂ ਆਉਂਦਾ ਪਰ ਪੂਰਾ ਨਹੀਂ, ਮੈਨੂੰ ਕਿਸੇ ਅੱਖਰ ਲਿਖ ਦਿਓ ਕਾਗਜ਼ ਉੱਪਰ। ਤੇ ਮਹਾਂਪੁਰਸ਼ਾਂ ਨੇ ਲਿਖ ਕੇ ਦਿੱਤਾ, ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਇਹ ਲਿਖ ਦਿੱਤਾ ਨਾ, ਤੇ ਸੇਵਾ ਕਰੀ ਗਿਆ। ਪੰਦਰਾਂ ਦਿਨਾਂ ਦਾ ਪ੍ਰੋਗਰਾਮ ਸੀ। ਤਿੰਨਾਂ ਦਿਨਾਂ ਤੋਂ ਬਾਅਦ ਇੱਕ ਸਰਦਾਰ ਸੂਬੇਦਾਰ ਕਰਕੇ ਲਿਖਿਆ, ਉਹਨੇ ਮੀਆਂ ਦਾ ਮੂੰਹ ਹਿੱਲਦਾ ਵੇਖ ਕੇ ਤੇ ਕਹਿਣ ਲੱਗਾ, ਮੀਆਂ ਕੀ ਕਰਦਾ, ਕੀ ਜਾਬ ਕਰਦਾ? ਉਹਨੇ ਸਾਰੀ ਹੱਡ ਬੀਤੀ ਸੁਣਾਈ। ਕਹਿਣ ਲੱਗਾ, ਸਰਦਾਰਾ ਅਸੀਂ ਅਰਾਈਂ ਲੋਕ ਮਿੱਟੀ ਚੋਂ ਸੋਨਾ ਕੱਢ ਲੈਨੇ, ਪਰ ਮੇਰੇ ਕੋਲ ਮਿੱਟੀ ਹੈ ਨਹੀਂ। ਕਹਿਣ ਲੱਗਾ ਸੌਦਾ ਮਾਰ ਲਈਏ। ਕਹਿੰਦਾ ਮਾਰੋ। ਉਹ ਸੂਬੇਦਾਰ ਕਹਿਣ ਲੱਗਾ, ਮੇਰੇ ਕੋਲ ਸੱਤ ਮਰੱਬੇ ਪੈਲੀ ਦੇ ਨੇ ਤੇ ਮੇਰੇ ਕੋਲ ਲੈ ਲਾ, ਅੱਧੋ ਅੱਧ ਕਰ ਲਾਂਗੇ। ਕਹਿਣ ਲੱਗਾ, ਸਰਦਾਰ ਜੀ ਮੇਰੇ ਕੋਲ ਤਾਂ ਬਲਦਾਂ ਜੋਗੇ ਪੈਸੇ ਵੀ ਨਹੀਂ। ਉਹ ਸੂਬੇਦਾਰ ਨੇ ਉਹਨੂੰ ਬਲਦ ਵੀ ਲੈ ਦਿੱਤੇ। ਇਤਿਹਾਸ ਹੈ ਇਤਿਹਾਸ। ਤਿੰਨਾਂ ਸਾਲਾਂ ਤੋਂ ਬਾਅਦ ਉਹ ਸਾਈਂ ਜਿਹੜਾ ਉਹ ਅਰਾਈਂ ਸੀ ਉਸੇ ਗੁਰਦੁਆਰੇ ਫੇਰ ਆਇਆ, ਕਿਉਂਕਿ ਹਰ ਸਾਲ ਸਾਲਾਨਾ ਸਮਾਗਮ ਹੁੰਦਾ ਸੀ। ਸਾਡੇ ਵਰਗਾ ਹੁੰਦਾ ਨਾ ਤੇ ਕਹਿਣਾ ਸੀ, ਵੇਖੋ ਬਾਬੇ ਨੇ ਕਲਾਮ ਦਿੱਤੀ, ਮੌਜਾਂ ਕਰਦੇ ਆ, ਜ਼ਮੀਨ ਭਾਂਡਾ ਬਣ ਗਿਆ, ਆਪਾਂ ਗੁਰੂ ਤੋਂ ਕੀ ਲੈਣਾ। ਮੈਂ ਉਸ ਮੁਸਲਮਾਨ ਭਰਾ ਤੋਂ ਵੀ ਸਦਕੇ ਜਾਨਾ ਜਿਹਨੇ ਦਿੱਤਾ, ਉਹਨੂੰ ਮਾਲਕ ਚੇਤੇ ਹੈ। ਆਇਆ, ਜੋੜੇ ਖਾਨੇ ਸੇਵਾ ਕੀਤੀ। ਮਹਾਤਮਾ ਆਏ ਤੇ ਕਹਿਣ ਲੱਗਾ, ਸਾਈਂ ਲੋਕੋ ਮੈਨੂੰ ਸਿਆਣਿਆਂ ਜੇ। ਕਹਿੰਦੇ ਦੱਸ ਭਾਈ। ਕਹਿੰਦਾ ਜੀ ਮੈਂ ਤਿੰਨ ਵਰੇ ਤੁਹਾਡੇ ਕੋਲ ਪਹਿਲਾਂ ਇੱਥੇ ਆਇਆ ਸਾਂ, ਮੇਰੇ ਕੋਲ ਰੋਟੀ ਤੋਂ ਆਤਰ ਸਾਂ, ਹੁਣ ਮੇਰੇ ਆਪਣੇ ਦੋ ਮੁਰੱਬੇ ਆਪਣੇ ਬਣ ਗਏ ਨੇ, ਮੈਂ ਦੋ ਮੁਰੱਬਿਆਂ ਦਾ ਮਾਲਕ ਹਾਂ। ਹੁਣ ਇਹ ਕੰਮ ਕਰੋ, ਇੱਥੇ ਤਾਂ ਸੌਰ ਗਿਆ, ਮੇਰਾ ਅੱਗਾ ਸੌਰ ਜਾਏ। ਮੈਂ ਵਾਰ-ਵਾਰ ਇੱਕ ਪੰਕਤੀ ਰਿਪੀਟ ਕਰ ਰਿਹਾ, ਆਪਾਂ ਲੋਕ ਇੱਥੋਂ ਦੇ ਪਦਾਰਥਾਂ ਤੱਕ ਸੀਮਤ ਹਾਂ, ਜਦ ਕਿ ਬਾਣੀ ਕਹਿੰਦੀ ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਮੈਂ ਹਰ ਕਥਾ ਵਿੱਚ ਜ਼ਿਕਰ ਕਰਦਾ, ਜਿਹੜੀ ਇਹ ਨੋਟਾਂ ਦੀ ਢੇਰੀ ਹੈ ਨਾ, ਇਹ ਪੁੱਤ ਨੇ ਸਾਂਭ ਲੈਣੀ, ਲੇਖਾ ਅਸੀਂ ਦੇਣਾ। ਤੇ ਜਿਹੜੇ ਪੁੱਤਾਂ ਵਾਸਤੇ ਆਪਾਂ ਪਾਪੜ ਵੇਲਦੇ ਆ ਨਾ, ਉਸ ਪੁੱਤ ਨੇ ਮੋਟੀਆਂ ਲੱਕੜਾਂ ਇਕੱਠੀਆਂ ਕਰਕੇ ਸਾਡੀ ਛਾਤੀ ਤੇ ਵੱਡਾ ਖੁੰਡ ਰੱਖ ਕੇ ਤੇ ਸਾਨੂੰ ਅੱਗ ਲਾਉਣੀ ਹੈ। ਇਸ ਕਰਕੇ ਮਿੱਤਰੋ, ਉਸ ਪੁੱਤ ਵਾਸਤੇ, ਉਸ ਪਤਨੀ ਵਾਸਤੇ, ਉਸ ਪਰਿਵਾਰ ਵਾਸਤੇ ਆਪਣਾ ਅੱਗਾ ਨਾ ਵਿਗਾੜੀਏ। ਕਹਿਣ ਲੱਗਾ, ਅੱਲਾ ਵਾਲਿਓ, ਅੱਲਾ ਨੇ ਬੜੀ ਕਰਮ ਕੀਤਾ ਹੈ, ਮੇਰੇ ਤੇ ਕਿਰਪਾ ਕਰੋ, ਮੇਰਾ ਅੱਗਾ ਸੌਰ ਜਾਏ। ਤੇ ਕਹਿੰਦੇ ਮੀਆਂ ਫਿਰ ਲਿਆ ਕਾਗਜ਼। ਮਹਾਤਮਾ ਨੇ ਲਿਖ ਕੇ ਦਿੱਤਾ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।